ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਜ਼ਿਮੀਂਦਾਰ ਭਰਾ, ਦੋ ਗਾਵਾਂ ਜਾਂ ਵੱਧ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਦੱਸੋ ਜੀ ਆਪਣਾ।
ਵੀਰੇ ਨਾਮ ਅੰਮ੍ਰਿਤਪਾਲ, ਪਿੰਡ ਧੌਲਾ ਵੀਰੇ, ਪੱਤੀ ਬਿਲਾਸਪੁਰ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰੇ।
ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਵੀਰੇ ਅਠਾਨਵੇਂ ਸੱਤ ਅੱਸੀ ਅਠਾਈ ਨੌ ਸੌ ਬਿਆਸੀ, ਅਠਾਨਵੇਂ ਅੱਠ ਤਿਰਾਸੀ ਸਤਾਸੀ ਛੇ ਸੌ ਵੀਰੇ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਤੇ ਹਾਂਜੀ ਬਾਈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਵੀਰੇ ਘਰ ਦੀ ਵੈੜ ਆ ਬਾਈ ਆਪਣੀ, ਦੂਜੇ ਸੂਏ ਆ ਵੀਰੇ, ਤੇ ਪੰਦਰਾਂ ਤੋਂ ਅਠਾਰਾਂ ਕੁ ਦਿਨਾਂ ਦੀ ਕੱਚੀ ਆ ਇਹ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਵੀਰੇ।
ਤੇ ਰੇਟ ਭਰਾ ਦਾ?
ਇਹਦਾ ਰੇਟ ਵੀਰੇ ਫੋਨ ਤੇ ਹੀ ਕਰ ਲਾਂਗੇ।
ਠੀਕ ਹੈ ਜੀ। ਤੋਰ ਦਿਓ ਭਰਾ। ਲਓ ਭਰਾ, ਉਧਰ ਨੂੰ ਤੋਰ ਦਿਓ। ਲਓ ਜੀ, ਚੈੱਕ ਕਰ ਸਕਦੇ ਭਰਾ ਤੋਰਾ ਤਾਰਾ। ਲਓ ਜੀ, ਮੋੜ ਲਓ ਜੀ, ਮੋੜ ਲਓ। ਲਓ ਜੀ, ਫੇਸ ਕੁਆਲਿਟੀ।
ਬਾਕੀ ਉਹ ਵੀਰੇ ਆਪਣੇ ਘਰ ਦੀਆਂ ਵੈੜਾਂ ਨੇ ਇਹ, ਕੋਈ ਐ ਨਹੀਂ ਵੀ ਵਪਾਰ ਵਾਲਾ ਕੰਮ ਆ।
ਹਾਂਜੀ। ਠੀਕ ਹੈ ਜੀ।
ਬਾਕੀ ਆਪਾਂ ਤਿਆਰ ਕਰਕੇ ਆ ਕੱਟੀਆਂ ਤੁਹਾਡੇ ਸਾਹਮਣੇ ਖੜੀਆਂ ਨੇ ਨਾ, ਤਿਆਰ ਕਰਕੇ ਵੇਚਦੇ ਆ।
ਹਾਂਜੀ।
ਠੰਡੀ ਸੀਲ ਵੀ ਬਹੁਤ ਆ ਵੀਰੇ, ਲੈ ਜੇ ਮਰਜੀ ਵੀਰੇ, ਹਜੇ ਢਿੱਲਾ ਢੁੱਲਾ ਬਹੁਤ ਪਈਆਂ ਨੇ, ਜਾਣੀਆਂ ਤੁਹਾਡੇ ਸਾਹਮਣੇ ਹੀ ਆ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਐਤਕੀ ਸੂਆ ਕਿਵੇਂ ਸੂਣਾ ਜੀ ਨੇ?
ਸੂਆ ਵੀਰੇ ਦੂਜਾ।
ਦੂਜਾ। ਢਿੱਲਾ ਢੁੱਲਾ ਬਹੁਤ ਪਈਆਂ, ਹਾਲੇ ਦਿਨ ਵੀ ਪਿਆ ਨਾ।
ਹਾਂ ਵੀਰੇ, ਹਾਂ ਵੀਰੇ, ਪੰਦਰਾਂ ਤੋਂ ਅਠਾਰਾਂ ਦਿਨ ਆਰਾਮ ਨਾਲ ਲੈ ਜੂ ਬਾਈ।
ਠੀਕ ਠੀਕ ਹੈ ਜੀ। ਬੰਦ ਹੋ ਜੀ। ਲਿਓ ਜੀ।
ਹਾਂ ਵੀਰੇ।
ਲਓ ਜੀ, ਚੈੱਕ ਕਰ ਸਕਦੇ ਹਾਂ। ਬਾਕੀ ਕੱਟੀਆਂ ਵੀ ਬਾਈ ਕਹਿੰਦਾ ਬਹੁਤ ਸੋਹਣੀਆਂ, ਬਾਕੀ ਇਹਨਾਂ ਦੀ ਵੀ ਜਾਣਕਾਰੀ ਲਵਾਂਗੇ ਆਪਾਂ। ਠੀਕ ਹੈ ਜੀ। ਲਓ ਜੀ। ਹਾਂਜੀ ਬਾਈ ਜੀ, ਦੂਜੀ ਵਾਰ ਦੀ ਜਾਣਕਾਰੀ ਦਿਓ ਜੀ।
ਦੂਜੀ ਵੀਰੇ ਇਹ ਵੀ ਦੂਜੇ ਸੂਏ ਆ ਬਾਈ, ਆਪਣੀ ਘਰ ਦੀ ਵੈੜ ਆ ਬਾਈ ਇਹ ਵੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕੋਈ ਵਪਾਰ ਵਾਲਾ ਕੰਮ ਨਹੀਂ, ਜ਼ਿਮੀਂਦਾਰ ਬੰਦੇ ਆ ਹਨਾ, ਪਾਲ ਕੇ ਮਤਲਬ ਆਪਣੇ ਘਰ ਦੀਆਂ ਹੀ ਬੱਸੀਆਂ ਸੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਇਹ ਕਿਵੇਂ ਸੂਏ ਤਿਆਰ ਹੋਈ ਹੈ ਜੀ?
ਹਾਂ, ਇਹਨਾਂ ਇਹ ਵੀ ਦੂਜੇ ਆ ਵੀਰੇ।
ਠੀਕ ਹੈ। ਦਿਨ ਕਿੰਨੇ ਹੈ ਜੀ ਬਾਕੀ?
ਦਿਨ ਇਹਦੇ ਹੀ ਵੀਰੇ ਲੈ ਜੂਗੀ ਵੀ ਮੰਨ ਲਓ ਦਸ ਤੋਂ ਪੰਦਰਾਂ ਦਿਨ ਲੈ ਜੂ ਵੀਰੇ।
ਠੀਕ ਹੈ ਜੀ, ਦਸ ਤੋਂ ਪੰਦਰਾਂ ਦਿਨ।
ਹਾਂ ਵੀਰੇ,
ਲਓ ਭਰਾ, ਲੇਵਲ ਲੂਆ ਚੈੱਕ ਕਰ ਸਕਦੇ ਹੋ। ਢਿੱਲਾ ਢੁੱਲਾ ਇਹਦੇ ਜੀ ਬਹੁਤ, ਤੋੜ ਦਿਓ ਭਰਾ ਨੂੰ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਭਰਾ, ਤੋਰਾ ਤਾਰਾ ਤੁਹਾਡੇ ਸਾਹਮਣੇ ਹੈ।
ਬਹੁਤ ਚੰਗੀ ਵੈੜ ਆ ਵੀਰੇ, ਸੀਮਨ ਦੀ ਆ, ਇਹ ਵੀ ਇਸ ਦੀ ਆ, ਦੋਨੇ ਵੈੜਾਂ ਵੀਰੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਠੀਕ ਹੈ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਹੈ।
ਹਾਂ ਬਾਈ, ਰੁਕ ਜਾ ਪੁੱਤ, ਇਹ ਫੋਨ ਤੇ ਹੀ ਕਰ ਲਾਂਗੇ ਬਾਈ ਯਾਰ।
ਇਹਦਾ ਰੇਟ ਭਰਾ? ਠੀਕ ਹੈ ਜੀ, ਇੱਕ ਮਿੰਟ। ਲਓ ਜੀ।
ਆਹ ਚੈੱਕ ਕਰ ਲਓ ਵੀਰੇ, ਭਾਵੇਂ ਜਿਵੇਂ ਮਰਜ਼ੀ ਥੱਲੇ ਬੈਠਾ ਰਹੇ ਬਾਈ, ਲੈ ਭਾਵੇਂ ਰੱਸਾ ਲੈ ਉੱਤੇ ਧਰ ਦੇ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਜੀ। ਲਓ ਜੀ। ਠੀਕ ਹੈ ਜੀ। ਠੀਕ ਹੈ। ਲਓ ਭਰਾ, ਬੰਨ ਦਿਓ ਭਰਾ ਨੂੰ ਵੀ। ਲਓ ਜੀ, ਦੇਖ ਸਕਦੇ ਭਰਾ,
ਆ ਜਾ ਉੱਤੋਂ।
ਇਹ ਵੀ ਦੂਜੇ ਸੂਏ ਨੂੰ ਤਿਆਰ ਆ। ਠੀਕ ਹੈ ਜੀ, ਦਿਨ ਇਹ ਵੀ ਬਾਈ ਕਹਿੰਦਾ ਲੈ ਜੂ। ਠੀਕ ਹੈ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਲਈ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਠੀਕ ਹੈ ਜੀ। ਲਓ ਭਰਾ, ਬਾਈ ਕੋਲ ਦੋ ਗਾਵਾਂ, ਠੀਕ ਹੈ ਜੀ, ਦੋਨੇ ਸੂਣ ਵਾਲੀਆਂ। ਰੇਟ ਬਾਈ ਜੀ ਕਹਿੰਦੇ ਫੋਨ ਤੇ। ਠੀਕ ਹੈ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਤੇ ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਸਕਰੀਨ ਦੀ ਬੈਕ ਸਾਈਡ ਨੰਬਰ ਵੀ ਚੱਲਦਾ ਜੀ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay bye.